Punjab ਅੰਦਰ ਬੰਦੀ ਸਿੰਘਾਂ ਦੀ ਰਿਹਾਈ, ਖਾਸ ਕਰਕੇ ਭਾਈ ਬਲਵੰਤ ਸਿੰਘ Rajoana ਦੀ ਜੇਲ੍ਹ ਚੋਂ ਰਿਹਾਈ ਜਾਂ ਜੇਲ੍ਹ ਦੇ ਵਿੱਚ ਜਿਹੜੀ ਸਜ਼ਾ ਜਾਫਤਾ ਉਹਦੇ ਵਿੱਚ ਘੱਟ ਹੋਣ ਦਾ ਮਾਮਲਾ ਪਿਛਲੇ ਲੰਮੇ ਸਮੇਂ ਤੋਂ ਭਖਿਆ ਹੋਇਆ। ਹੁਣ ਇਹ ਮਾਮਲਾ ਸ੍ਰੀ Akal Takht ਸਾਹਿਬ ਕੋਲ ਪਹੁੰਚਿਆ ਹੋਇਆ ਸੀ। ਸ੍ਰੀ Akal Takht ਸਾਹਿਬ ਨੂੰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਗੁਹਾਰ ਲਗਾਈ ਹੈ। ਉਹ ਕਿਹੜੀ ਗੁਹਾਰ ਲਗਾਈ ਗਈ ਹੈ, ਕਿਹੜੀ ਬੇਨਤੀ ਕੀਤੀ ਗਈ ਹੈ, ਇਸ ਉੱਤੇ ਚਰਚਾ ਕਰਾਂਗੇ ਤੇ ਨਾਲ ਹੋਰ ਜਿਹੜੇ ਧਾਰਮਿਕ ਤੇ ਰਾਜਸੀ ਪੱਖ ਨੇ ਇਸ ਮੁਤਲਕ। ਨਾਲ ਚਰਚਾ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਕੀਲ ਤੇ ਸਿਆਸੀ ਮਾਹਰ ਐਡਵੋਕੇਟ ਉਪਜੀਤ ਸਿੰਘ ਬਰਾੜ ਜੀ। ਸੋ ਸਭ ਤੋਂ ਪਹਿਲਾਂ ਬਰਾੜ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਭਿੰਡਰ ਸਾਹਿਬ, ਤੁਹਾਨੂੰ ਤੇ e-Mission Punjabi ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਪਿਛਲੇ ਲੰਮੇ ਸਮੇਂ ਤੋਂ ਕਹਿ ਲਈਏ ਕਿ ਕਈ ਦਹਾਕਿਆਂ ਤੋਂ ਨਾ ਇੱਕ ਇਹ Punjab ਦੀ ਰਾਜਨੀਤੀ ਦੇ ਵਿੱਚ, ਖਾਸ ਕਰਕੇ ਧਾਰਮਿਕ ਫਿਜ਼ਾ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਤੇ ਜੇਲ੍ਹ ਦੇ ਵਿੱਚ ਬੰਦ ਪਿਛਲੇ ਲੰਮੇ ਸਮੇਂ ਤੋਂ ਫਾਂਸੀ ਦੀ ਕਾਲ ਕੋਠੜੀ ਦੇ ਵਿੱਚ ਭਾਈ ਬਲਵੰਤ ਸਿੰਘ Rajoana, ਉਹਨਾਂ ਮੁਤਲਕ ਜਿਹੜੇ ਉਪਜ ਰਹੇ ਵੱਖ-ਵੱਖ ਸਮੇਂ ਵਰਤਾਰੇ, ਉਹ ਪਿਛਲੇ ਸਮੇਂ ਸ੍ਰੀ Akal Takht ਸਾਹਿਬ ਦੇ ਕੋਲ ਪਹੁੰਚੇ ਸਨ। ਕਹਿਣ ਦਾ ਭਾਵ ਕਿ Akal Takht ਸਾਹਿਬ ਦੇ Jathedar ਵੱਲੋਂ ਇਸ ਮਾਮਲੇ ਉੱਤੇ ਜਿਹੜਾ ਨਿਰਣਾ ਦਿੱਤਾ ਗਿਆ, ਉਹ ਕੀ ਨਿਰਣਾ ਦਿੱਤਾ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਸ੍ਰੀ Akal Takht ਸਾਹਿਬ ਨੂੰ ਕੀ ਗੁਹਾਰ ਲਗਾਈ ਗਈ ਹੈ, ਇਸ ਸਾਰੇ ਮਾਮਲੇ ਉੱਤੇ ਵਕੀਲ ਸਾਹਿਬ ਤੁਸੀਂ ਦੱਸਿਓ, ਫਿਰ ਆਪਾਂ ਅੱਗੇ ਤੁਰਦੇ ਹਾਂ।
ਦੇਖੋ ਭਿੰਡਰ ਸਾਹਿਬ, ਸਿੱਖ ਕੈਦੀਆਂ ਤੇ ਭਾਈ ਬਲਵੰਤ ਸਿੰਘ Rajoana ਦਾ ਜਿਹੜਾ ਮਸਲਾ ਹੈ, ਇਹ ਸਿੱਖ ਕੌਮ ਦੇ ਲਈ ਬਹੁਤ ਹੀ ਅਹਿਮ ਤੇ ਜਜ਼ਬਾਤੀ ਮਸਲਾ ਹੈ, ਕਿਉਂਕਿ ਦੂਜੇ ਪਾਸੇ ਜਿਹੜਾ ਭਾਰਤ ਦੇ ਵਿੱਚ ਬਹੁ ਗਿਣਤੀਆਂ ਲਈ ਤੇ ਘੱਟ ਗਿਣਤੀਆਂ ਦੇ ਲਈ ਜੋ ਜੋ ਜਿਹੜੀ ਨਿਆਂ ਪ੍ਰਣਾਲੀ ਦਿਖਾਈ ਜਾ ਰਹੀ ਆ, ਉਹਦਾ ਵੀ ਇੱਕ ਰੁਖ ਸਾਡੇ ਸਾਹਮਣੇ ਆ ਰਿਹਾ ਹੈ। ਤੁਸੀਂ ਦੇਖੋ ਵੀ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਆ, ਉਹਨਾਂ ਦੀ ਰਿਹਾਈ ਹੋ ਚੁੱਕੀ ਆ, ਤੇ ਇਸੇ ਤਰ੍ਹਾਂ ਜਿਹੜੀ ਬਿਲਕਿਸ ਬਾਨੋ ਸੀਗੀ ਗੁਜਰਾਤ ਦੇ ਵਿੱਚ, ਉਹਦੇ ਜਿਹੜੇ ਕਾਤਲ ਸੀਗੇ ਤੇ ਜਿਨ੍ਹਾਂ ਨੇ ਕਿ ਉਹਨਾਂ ਦੇ ਪਰਿਵਾਰ ਦੇ ਪੰਜ ਸੱਤ ਮੈਂਬਰਾਂ ਨੂੰ ਕਤਲ ਕੀਤਾ ਸੀਗਾ ਤੇ ਜਬਰ ਜਨਾਹ ਕੀਤੇ ਸੀਗੇ, ਉਹਨਾਂ ਨੂੰ ਵੀ ਸਮੇਂ ਤੋਂ ਪਹਿਲਾਂ ਹੀ ਪੰਦਰਾਂ ਅਗਸਤ ਵਾਲੇ ਦਿਨ ਉਹਨਾਂ ਦੀ ਰਿਹਾਈ ਹੋ ਗਈ ਸੀਗੀ। ਤੇ ਬਹੁਤ ਵੱਡੇ ਵੱਡੇ ਪੁਲਿਸ ਅਫਸਰ ਜਿਨ੍ਹਾਂ ਦੀਆਂ ਉਮਰ ਕੈਦ ਤੱਕ ਸਜ਼ਾਵਾਂ ਸੀਗੀਆਂ, ਉਹਨਾਂ ਦੀਆਂ ਵੀ ਸਮੇਂ ਤੋਂ ਪਹਿਲਾਂ ਰਿਹਾਈਆਂ ਕਰ ਦਿੱਤੀਆਂ ਗਈਆਂ।
ਜੀ
ਇਸੇ ਤਰ੍ਹਾਂ ਨਾਲ ਇੱਕ ਕਿਸ਼ੋਰੀ ਨਾਂ ਦਾ ਕਾਤਲ ਸੀਗਾ ਸਿੱਖ ਨਸਲਕੁਸ਼ੀ ਦਾ, ਜਿਹਨੇ ਛੇ ਸੱਤ ਸਿੱਖਾਂ ਦੇ ਕਤਲ ਕਰਤੇ ਸੀਗੇ ਬੇਰਹਿਮੀ ਨਾਲ, ਜਿਹਨੂੰ ਪਹਿਲਾਂ ਛੇ ਛੇ ਫਾਂਸੀਆਂ ਹੋਈਆਂ, ਬਾਅਦ ਚ ਉਮਰ ਕੈਦ ਚ ਬਦਲ ਗਈਆਂ, ਪਰ ਉਮਰ ਕੈਦ ਵੀ ਪੂਰੀ ਨਹੀਂ ਹੋਈ। ਉਹਨੂੰ ਵੀ ਦਸ ਬਾਰਾਂ ਸਾਲ ਬਾਅਦ ਉੱਥੋਂ ਦੀ ਦਿੱਲੀ ਦੀ Congress ਸਰਕਾਰ ਸ਼ੀਲਾ ਦੀਕਸ਼ਤ ਦੇ ਸਮੇਂ ਜਿਹੜੀ ਚੱਲ ਰਹੀ ਸੀਗੀ, ਉਹਨਾਂ ਦੀ ਬਦੌਲਤ ਉਹਨੂੰ ਵੀ ਰਿਹਾਈ ਮਿਲ ਗਈ ਸੀਗੀ। ਤੇ ਜਿੱਥੇ ਅਸੀਂ ਗੱਲ ਕਰ ਰਹੇ ਹਾਂ ਭਾਈ ਬਲਵੰਤ ਸਿੰਘ Rajoana ਦੀ, ਭਾਈ ਬਲਵੰਤ ਸਿੰਘ Rajoana ਤਕਰੀਬਨ ਉਨੱਤੀ ਸਾਲ ਤੋਂ ਜਿਹੜੀ ਕਾਲ ਮਤਲਬ ਜੇਲ੍ਹ ਦੇ ਵਿੱਚ ਤੇ ਲਗਾਤਾਰ ਦੋ ਹਜ਼ਾਰ ਸੱਤ ਤੋਂ ਜਿਹੜੀ ਫਾਂਸੀ ਵਾਲੀ ਕਾਲ ਕੋਠੜੀ ਹੁੰਦੀ ਆ, ਇੱਕ ਵੱਖਰੇ ਤੌਰ ਤੇ ਬਣਾਈ ਹੁੰਦੀ ਆ, ਉਹਦੇ 'ਚ ਨਜ਼ਰਬੰਦ ਨੇ। ਤੇ ਇਹ ਜਿਹੜਾ ਇਸ ਤਰ੍ਹਾਂ ਦਾ ਵਰਤਾਰਾ ਭਾਰਤ ਦੇ ਵਿੱਚ ਕਿਆ ਦੁਨੀਆ ਦੇ ਵਿੱਚ ਕਿਸੇ ਵੀ ਕੈਦੀ ਨਾਲ ਦੇਖਣ ਨੂੰ ਨਹੀਂ ਮਿਲਦਾ ਵੀ ਉਹਨੂੰ ਦੋਹਰੀ ਸਜ਼ਾ ਦਿੱਤੀ ਜਾ ਰਹੀ ਆ। ਇੱਕ ਤਾਂ ਉਮਰ ਕੈਦ ਵੀ ਜਿਹੜੀ ਹੁੰਦੀ ਆ, ਉਹ ਆਮ ਤੌਰ ਤੇ ਜਿਹੜਾ ਆਮ ਕੈਦੀ ਆ ਉਹ ਚੌਦਾਂ ਸਾਲ ਬਾਅਦ, ਪੰਦਰਾਂ ਸਾਲ ਬਾਅਦ, ਦਸ ਸਾਲ ਬਾਅਦ ਹੀ ਬਾਹਰ ਆ ਜਾਂਦਾ। ਹੁਣ ਇਹਨਾਂ ਨੇ ਉਨੱਤੀ ਸਾਲ ਪੂਰੇ ਕਰ ਲਏ। ਇੱਕ ਪਾਸੇ ਤਾਂ ਉਮਰ ਕੈਦ ਤੋਂ ਵੀ ਵੱਧ ਸਜ਼ਾ ਦੇ ਚੁੱਕੇ ਹੋ, ਇੱਕ ਪਾਸੇ ਤੁਸੀਂ ਅਜੇ ਤੱਕ ਜਿਹੜੀ ਉਹਨਾਂ ਦੀ ਫਾਂਸੀ ਆ ਉਹ ਤੇ ਡਿਸਾਈਡ ਨਹੀਂ ਕਰ ਸਕੇ। ਸੋ ਮੈਂ
ਐਡਵੋਕੇਟ ਸਾਹਿਬ, ਇਹ ਮਾਮਲਾ, ਹਾਂਜੀ, ਇਹ ਮਾਮਲਾ ਨਾ Akal Takht ਸਾਹਿਬ ਦੇ ਗਲਿਆਰਿਆਂ ਦੇ ਵਿੱਚ ਪਿਛਲੇ ਸਮੇਂ ਹੈ, ਤੇ ਅੱਜ ਇਸ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦਾ ਮੋੜ ਆਇਆ, ਆਪਾਂ ਉਹਦੇ ਤੇ ਆਈਏ ਜਰਾ।
ਦੇਖੋ
ਜੀ।
ਦੇਖੋ ਮੈਂ ਜਿਹੜੀ ਤੁਹਾਡੀ ਗੱਲ ਕਰ ਰਿਹਾ ਨਾ, Akal Takht ਸਾਹਿਬ ਦੇ ਗਲਿਆਰੇ ਦੇ ਵਿੱਚ ਕਿਉਂ ਗਈ ਗੱਲ, ਕਿਉਂਕਿ ਲੰਮੇ ਸਮੇਂ ਤੋਂ SGPC ਨੇ ਜਦੋਂ ਉਹਨਾਂ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਫਾਂਸੀ ਦੀ ਸਜ਼ਾ ਰੋਕੀ ਸੀਗੀ ਤਾਂ SGPC ਨੇ ਇੱਕ ਅਪੀਲ ਪਾਈ ਸੀਗੀ ਇਹਨਾਂ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣ ਦੇ ਲਈ, ਪਰ ਅੱਜ ਤੱਕ ਉਹ ਤੇ ਫੈਸਲਾ ਨਹੀਂ ਹੋਇਆ।
ਹੂੰ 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 ਹੂੰ
ਤੇ ਭਾਈ Rajoana ਨੇ ਕਈ ਵਾਰ ਸੁਪਰੀਮ SGPC ਨੂੰ ਬੇਨਤੀ ਕੀਤੀ ਸੀਗੀ, ਤਖਤਾਂ ਦੇ ਜਥੇਦਾਰਾਂ ਨੂੰ ਬੇਨਤੀ ਕੀਤੀ ਸੀਗੀ ਵੀ ਮੇਰੀ ਜਿਹੜੀ ਇਸ ਤੇ ਜੇ ਤੁਸੀਂ ਸਹੀ ਤਰੀਕੇ ਨਾਲ ਕੋਈ ਕਾਰਵਾਈ ਨਹੀਂ ਕਰਨੀ ਤਾਂ ਮੇਰੀ ਜਿਹੜੀ ਅਪੀਲ ਵਾਪਸ ਲਈ ਜਾਵੇ, ਕਿਉਂਕਿ ਅੱਜ ਤੱਕ ਭਾਈ ਬਲਵੰਤ ਸਿੰਘ Rajoana ਨੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਕੋਈ ਅਪੀਲ ਨਹੀਂ ਕੀਤੀ ਫਾਂਸੀ ਦੀ ਸਜ਼ਾ ਮਨਸੂਖ ਕਰਾਉਣ ਦੇ ਲਈ, ਤੇ ਉਹ ਬਿਲਕੁਲ ਦ੍ਰਿੜ ਇਰਾਦੇ ਨਾਲ ਬੈਠੇ ਸਨ।
ਜੀ ਹੂੰ
ਤੇ ਜਦੋਂ ਇਹ ਲਗਾਤਾਰ ਨਾ ਤਾਂ ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਬਾਰੇ ਕੋਈ ਫੈਸਲਾ ਹੋਇਆ ਤੇ ਨਾ ਫਾਂਸੀ ਹੋਈ ਆ, ਤਾਂ ਭਾਈ ਬਲਵੰਤ ਸਿੰਘ Rajoana ਨੇ ਇਹ ਪਿਛਲੇ ਕੁਝ ਸਮੇਂ 'ਚ ਭੁੱਖ ਹੜਤਾਲ ਸ਼ੁਰੂ ਕਰਤੀ ਸੀਗੀ ਜੇਲ੍ਹ ਦੇ ਵਿੱਚ।
ਹੂੰ ਜੀ ਹੂੰ
ਤੇ ਉਸ ਸਮੇਂ ਜਦੋਂ ਜੇਲ੍ਹ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਕੀਤੀ ਤੇ ਉਸ ਤੋਂ ਪਹਿਲਾਂ ਚਿੱਠੀ ਲਿਖੀ ਸੀਗੀ Akal Takht ਸਾਹਿਬ ਦੇ Jathedar ਨੂੰ ਤੇ SGPC ਨੂੰ ਵੀ ਜਿਹੜੀ ਮੇਰੀ ਤੁਸੀਂ ਅਪੀਲ ਕੀਤੀ ਆ ਤੁਰੰਤ ਵਾਪਸ ਲੈ ਲਈ ਜਾਵੇ, ਕਿਉਂਕਿ ਮੈਨੂੰ ਅਜਿਹੀ ਸਿਆਸਤ ਬਿਲਕੁਲ ਪਸੰਦ ਨਹੀਂ।
ਹੂੰ ਜੀ ਜੀ
ਤੇ ਉਹਦਾ ਨਤੀਜਾ ਹੋਇਆ ਵੀ ਪੰਥਕ ਹਲਕਿਆਂ ਵਿੱਚ ਹਲਕਿਆਂ ਵਿੱਚ ਖਲਬਲੀ ਮੱਚ ਗਈ ਤੇ SGPC ਨੇ ਪਹਿਲਾਂ ਕੋਸ਼ਿਸ਼ ਕਰੀ ਤੇ ਉਹ ਕਈ ਅਕਾਲੀ ਲੀਡਰ ਭੇਜੇ ਜਿਨ੍ਹਾਂ ਦੀ ਮੁਲਾਕਾਤ ਨਹੀਂ ਹੋਈ।
ਹੂੰ
ਫਿਰ ਉਸ ਤੋਂ ਬਾਅਦ Akal Takht ਸਾਹਿਬ ਦੇ Jathedar ਖੁਦ ਤੇ ਭਾਈ ਰਘਬੀਰ ਸਿੰਘ ਤੇ ਕੇਸਗੜ੍ਹ ਸਾਹਿਬ ਦੇ Jathedar ਭਾਈ ਸੁਲਤਾਨ ਸਿੰਘ ਤੇ SGPC ਪ੍ਰਧਾਨ ਭਾਈ Harjinder Singh Dhami, ਇਹ ਆ ਕੇ ਭਾਈ Rajoana ਨੂੰ ਮਿਲਦੇ ਆ ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਭੁੱਖ ਹੜਤਾਲ ਸਮਾਪਤ ਕਰ ਦਿੰਦੇ ਆ।
ਹੂੰ ਹੂੰ
ਤੇ ਨਾਲ ਹੀ ਨਾਲ ਹੀ ਇਹ ਗੱਲ ਕਹਿੰਦੇ ਆ, ਹਾਂਜੀ ਨਾਲ ਹੀ ਇਹ ਗੱਲ ਕਹਿੰਦੇ ਆ ਵੀ ਇਕੱਤੀ Akal Takht ਸਾਹਿਬ ਦੇ Jathedar ਵੀ ਇਕੱਤੀ ਤਰੀਕ ਤੱਕ ਇਸ ਸਬੰਧ ਦੇ ਵਿੱਚ ਤੁਹਾਨੂੰ ਮੌਕਾ ਦਿੱਤਾ ਜਾਂਦਾ, ਇਸ ਸਬੰਧ ਦੇ ਵਿੱਚ ਕੋਈ ਚਾਰਜੋਈ ਕਰੀ ਜਾਵੇ, ਵੀ ਨਹੀਂ ਅਸੀਂ ਅਗਲੀ ਕਾਰਵਾਈ ਕਰਾਂਗੇ।
ਹਾਂ ਬਿਲਕੁਲ, ਪਟਿਆਲਾ ਪਟਿਆਲਾ ਜੇਲ੍ਹ ਚ ਮਿਲ ਹੂੰ ਜੀ ਜੀ ਇਕੱਤੀ ਦਸੰਬਰ।
ਤੇ ਤੁਸੀਂ ਇਸ ਤੋਂ ਬਾਅਦ SGPC ਨੇ ਕੀ ਕੀਤਾ ਸੀਗਾ, ਇੱਕ ਪੰਜ ਮੈਂਬਰੀ ਕਮੇਟੀ ਬਣਾ ਲਈ ਸੀਗੀ।
ਜੀ ਜੀ
ਉਹ ਪੰਜ ਮੈਂਬਰੀ ਜਿਹੜੀ ਕਮੇਟੀ ਸੀ ਉਹਦੇ ਚ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਵੀ ਸੀਗੇ, ਹਰਮੀਤ ਸਿੰਘ ਕਾਲਕਾ ਵੀ ਸੀਗੇ, Harjinder Singh Dhami ਵੀ ਸੀਗੇ, ਵਿਰਸਾ ਸਿੰਘ ਵਲਟੋਹਾ ਸੀਗੇ, ਤੇ ਇੱਕ ਉਹਨਾਂ ਨੇ ਜਿਹੜੇ ਬਲਵੰਤ ਸਿੰਘ Rajoana ਦੇ ਜਿਹੜੇ ਉਹਨਾਂ ਨੂੰ ਭੈਣ ਜੀ ਕਹਿੰਦੇ ਆ ਕਮਲਜੀਤ ਕੌਰ, ਉਹ ਵੀ ਸ਼ਾਮਲ ਸੀਗੇ।
ਹੂੰ ਜੀ ਹੂੰ ਹੂੰ
ਤੋ ਉਸ ਤੋਂ ਬਾਅਦ ਹੋਇਆ ਕਿ ਇਹਨਾਂ ਨੇ ਵੀਹ ਤਰੀਕ ਦਾ ਉੱਥੇ ਮਾਰਚ ਦਾ ਵੀ ਐਲਾਨ ਕਰਤਾ ਸੀਗਾ SGPC ਨੇ ਵੀ ਵੀਹ ਤਰੀਕ ਨੂੰ ਪੰਥਕ ਜਥੇਬੰਦੀਆਂ ਦਿੱਲੀ ਦੇ ਵਿੱਚ ਇੱਕ ਵੱਡਾ ਮਾਰਚ ਕਰਨਗੀਆਂ।
ਹੂੰ
ਪਰ ਉਸ ਤੋਂ ਪਹਿਲਾਂ ਜਸਵੀਰ ਸਿੰਘ ਰੋਡੇ ਹੋਣਾ ਦਾ ਜਿਹੜੀ ਪੰਥਕ ਜਥੇਬੰਦੀ ਹੈ ਉਹਨਾਂ ਨੇ ਮਾਰਚ ਕੱਢ ਦਿੱਤਾ ਸੀਗਾ।
ਹੂੰ
ਪਰ ਵੀਹ ਤਰੀਕ ਤੋਂ ਪਹਿਲਾਂ ਜਿਹੜੇ ਹਰਮੀਤ ਸਿੰਘ ਕਾਲਕਾ ਸੀਗੇ ਉਹਨਾਂ ਨੇ SGPC ਨੂੰ ਕਿਹਾ ਵੀ ਤੁਸੀਂ ਆਹ ਕੀ ਕਰੀ ਜਾਂਦੇ ਹੋ, ਵੀ ਇਹ ਜਿਹੜਾ ਕਰਨਾ ਬਿਲਕੁਲ ਗਲਤ ਆ, ਵੀ ਅਸੀਂ ਇੱਕ ਪਾਸੇ ਅਮਿਤ ਸ਼ਾਹ ਨਾਲ ਗੱਲ ਕਰ ਰਹੇ ਹਾਂ ਤੇ ਦੂਜੇ ਪਾਸੇ ਤੁਸੀਂ ਮਾਰਚ ਕਰ ਰਹੇ ਹੋ।
ਹੂੰ ਹੂੰ ਹੂੰ
ਤਾਂ ਹੋਇਆ ਕਿ ਅਖੀਰ ਦੇ ਵਿੱਚ ਇਹਨਾਂ ਨੇ ਮਾਰਚ ਵਾਪਸ ਲੈ ਲਿਆ, ਜਾਂ ਐ ਸਮਝ ਲਓ ਪੰਥਕ ਕਮਜ਼ੋਰੀ ਦਿਖਾਤੀ।
ਹੂੰ
ਤੇ ਦੂਜੇ ਇਹਦੇ ਵਿੱਚ ਕੀ ਹੋਇਆ ਵੀ ਜਦੋਂ ਲੋਕ ਸਭਾ ਦੇ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਅਮਿਤ ਸ਼ਾਹ ਨੂੰ ਜਿਹੜਾ ਤਿੰਨ ਨਵੇਂ ਕਾਨੂੰਨ ਬਣਾਇਆ ਉਹਦੇ ਬਹਿਸ ਦੇ ਦੌਰਾਨ ਗੱਲਾਂ ਕਰਦੇ ਹੋਏ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋਏ ਭਾਈ ਬਲਵੰਤ ਸਿੰਘ Rajoana ਦੇ ਕੇਸ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਵਿੱਚ ਹੀ ਟੋਕ ਕੇ ਅਮਿਤ ਸ਼ਾਹ ਕਹਿੰਦਾ ਵੀ ਜਿਸ ਬੰਦੇ ਨੇ ਜਿਸ ਬੰਦੇ ਨੂੰ ਕੋਈ ਪਛਤਾਵਾ ਨਹੀਂ ਹੈ, ਜਿਸ ਬੰਦੇ ਨੇ ਆਪ ਮਰਸੀ ਪਟੀਸ਼ਨ ਪਾਈ ਨਹੀਂ ਹੈ, ਉਹਨੂੰ ਕਾਹਦੀ ਸਜ਼ਾ ਮਾਫੀ?
ਜੀ ਹੂੰ ਹੂੰ
ਉਹ ਤੋੜ ਕੇ ਜਵਾਬ ਦਿੰਦਾ।
ਹੂੰ ਹੂੰ
ਹੁਣ ਇਹਦੇ 'ਚ ਇਹ ਹੁਣ ਇਹਨਾਂ ਦੇ ਦੇਖੋ ਯਾਰ, ਇਸ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਵਾਰ ਭਾਈ ਬਲਵੰਤ ਸਿੰਘ Rajoana ਨੇ ਪਹਿਲਾਂ ਵੀ ਭੁੱਖ ਹੜਤਾਲ ਕੀਤੀ ਸੀਗੀ, ਇਸ ਤੋਂ ਪਹਿਲਾਂ ਵੀ ਇੱਕ ਵਾਰ ਇਹਨਾਂ ਮਸਲਿਆਂ ਕਰਕੇ।
ਹੂੰ ਜੀ ਹੂੰ
ਤਾਂ ਉਸ ਸਮੇਂ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ SGPC ਦੇ ਪ੍ਰਧਾਨ ਸੀਗੇ, ਉਹ ਉਹ ਉਹਨਾਂ ਦੀ ਜਿਹੜੀ ਹੜਤਾਲ ਵਾਪਸ ਕਰਾ ਗਏ ਸੀਗੇ। ਤੁਸੀਂ ਇਹ ਵੀ ਯਾਦ ਰੱਖੋ ਵੀ ਭਾਈ ਬਲਵੰਤ ਸਿੰਘ Rajoana ਨੇ ਦੋ ਹਜ਼ਾਰ ਉੱਨੀ ਦੇ ਵਿੱਚ ਮੋਦੀ ਜਿਹੜੀ ਇਲੈਕਸ਼ਨਾਂ ਚੱਲ ਰਹੀਆਂ ਸੀਗੀਆਂ, ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ Akali Dal ਵੀ ਹਿੱਸਾ ਲੈ ਰਹੇ ਸੀਗੇ, ਇਹਨਾਂ ਨੇ ਅਕਾਲੀ ਭਾਜਪਾ ਗੱਠਜੋੜ ਦੀ ਪੂਰੀ ਤਰ੍ਹਾਂ ਮਦਦ ਕਰਨ ਦਾ ਐਲਾਨ ਕੀਤਾ ਸੀਗਾ।
ਹੂੰ
ਤੇ ਇਹ ਵੀ ਜਿਹੜਾ ਇੱਕ ਵਿਸ਼ਾ ਵੀ ਇਹ ਇਹ ਖੁਦ ਮੋਦੀ ਹਕੂਮਤ ਦੀ ਸਪੋਰਟ ਕੀਤੀ ਹੋਈ ਆ ਭਾਈ ਬਲਵੰਤ ਸਿੰਘ Rajoana ਨੇ ਇਲੈਕਸ਼ਨ ਦੇ ਵਿੱਚ।
ਹੂੰ ਹੂੰ
ਪਰ ਇਸ ਦੇ ਬਾਵਜੂਦ ਵੀ ਕੋਈ ਜਿਹੜੀ ਆ ਇਹਨਾਂ ਦੀ ਉਸ ਤੇ ਜਿਹੜੀ SGPC ਨੇ ਅਪੀਲ ਪਾਈ ਵੀ ਆ ਇਹਨਾਂ ਦੇ ਹਿੱਤ 'ਚ, ਉਹ ਕੋਈ ਵੀ ਫੈਸਲਾ ਨਹੀਂ ਲੈ ਗਿਆ। ਮੈਂ ਇਹਦੇ 'ਚ ਇੱਕ ਹੋਰ ਗੱਲ ਤੁਹਾਨੂੰ ਜਿਹੜੀ ਕਾਨੂੰਨੀ ਤੌਰ ਤੇ ਗੱਲ ਦੱਸਣਾ ਚਾਹੁੰਦਾ। ਇੱਕ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੇ ਇੱਕ ਜਸਟਿਸ ਚੀਫ ਜਸਟਿਸ ਸੀਗੇ ਪੀ ਸਵਾਥੀ ਸਿਵਮ, ਉਹਨਾਂ ਨੇ ਰਾਜੀਵ ਗਾਂਧੀ ਦੇ ਜਿਹੜਾ ਕਾਤਲ ਸੀਗਾ ਤੇ ਇੱਕ ਰੇਲੂ ਰਾਮ ਸੀਗੇ ਹਰਿਆਣੇ ਦੇ ਲੈਜਿਸਲੇਟਿਵ ਐਮਐਲਏ, ਉਹਨਾਂ ਦੇ ਇੱਕ ਧੀ ਜਵਾਈ ਨੇ ਕਤਲ ਕਰਤੇ ਸੀਗੇ, ਇੱਕ ਜਾਫਰ ਅਲੀ ਸੀਗਾ, ਸੁਰੇਸ਼ ਰੰਗੀ ਸੀਗਾ, ਗੁਰਮੀਤ ਸਿੰਘ ਸੀਗਾ, ਕਈ ਕਤਲ ਸੀਗੇ।
ਹੂੰ ਜੀ ਹੂੰ
ਇਸ ਤਰ੍ਹਾਂ ਦੀਆਂ ਉਹਨਾਂ ਨੇ ਪੰਦਰਾਂ ਕੇਸਾਂ ਦੀਆਂ ਜਿਹੜੀਆਂ ਫਾਂਸੀਆਂ ਸੀਗੀਆਂ ਉਹਨੂੰ ਕਮਿਊਟ ਕਰਤਾ ਸੀਗਾ, ਉਮਰ ਕੈਦ ਦੇ ਵਿੱਚ ਬਦਲਤਾ ਸੀਗਾ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਲੰਮੇ ਸਮੇਂ ਤੱਕ ਕਿਸੇ ਦੀ ਮਰਸੀ ਪਟੀਸ਼ਨ ਨੂੰ ਤੁਸੀਂ ਡਿਲੇ ਨਹੀਂ ਕਰ ਸਕਦੇ, ਲੰਮੇ ਸਮੇਂ ਤੱਕ ਜਿਹੜੀਆਂ ਰਾਸ਼ਟਰਪਤੀ ਕੋਲ ਪਈਆਂ ਹੋਈਆਂ ਵੀ ਲੰਮੇ ਸਮੇਂ ਤੱਕ ਇਹਨਾਂ ਨੇ ਉਸ ਬਣਾ ਤੇ।
ਹੂੰ ਹੂੰ
ਪਰ ਇੱਧਰ ਭਾਈ Rajoana ਦੇ ਕੇਸ ਦੇ ਵਿੱਚ ਇਹ ਜਿਹੜਾ ਇਹ ਉਲਟ ਹੋ ਰਿਹਾ ਟੋਟਲੀ। ਤੇ ਤੁਸੀਂ ਇੱਕ ਗੱਲ ਹੋਰ ਦੱਸਾਂ, SGPC ਨੇ ਅਪੀਲ ਪਾਈ ਸੀ ਕਿ ਇਸ ਪੀ ਸਵਾਤੀ ਸਵਿਮਨ ਦੇ ਫੈਸਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਵੀ ਭਾਈ Rajoana ਦਾ ਕੇਸ ਵੀ ਮਿਲਦਾ ਜੁਲਦਾ, ਕਿਉਂਕਿ ਸਤਾਰਾਂ ਸਾਲ ਤੋਂ ਲਗਾਤਾਰ ਉਹ ਕਾਲ ਕੋਠੜੀ ਦੇ ਵਿੱਚ ਬੰਦ ਆ, ਤੇ ਸੁਪਰੀਮ ਕੋਰਟ ਕਹਿੰਦੀ ਹੈ ਵੀ ਲੰਮੇ ਸਮੇਂ ਤੱਕ ਕਿਸੇ ਨੂੰ ਕਾਲ ਕੋਠੜੀ ਦੇ ਵਿੱਚ ਬੰਦ ਨਹੀਂ ਰੱਖਿਆ ਜਾ ਸਕਦਾ, ਇਹ ਉਹਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਇਹ ਆਰਟੀਕਲ ਬੱਤੀ ਦੀ ਉਲੰਘਣਾ ਹੈ।
ਹੂੰ ਹੂੰ ਜੀ
ਤੇ ਇਸ ਦੇ ਮੱਦੇਨਜ਼ਰ SGPC ਨੇ ਜਿਹੜੀ ਇਹਨਾਂ ਨੇ ਵੱਲੋਂ ਇੱਕ ਅਪੀਲ ਹੋਈ ਸੀਗੀ ਸੁਪਰੀਮ ਕੋਰਟ ਦੇ ਵਿੱਚ, ਉਹਦੇ ਫਾਂਸੀ ਨੂੰ ਕੰਟੋਨਮੈਂਟ ਕੰਡੋਨ ਕਮਿਊਟ ਕਰਾਉਣ ਦੇ ਲਈ ਉਮਰ ਕੈਦ ਦੇ ਵਿੱਚ, ਤਾਂ ਉਹਦੇ ਜਵਾਬ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਇਹ ਆਪਣਾ ਜਿਹੜਾ ਉੱਥੇ ਜਵਾਬ ਦਵਾ ਦਿਆ ਸੀਗਾ ਵੀ ਇਹ ਜਿਹੜਾ ਇਹ ਮਸਲਾ ਬੜਾ ਸੀਰੀਅਸ ਆ, ਇਹ ਸਰਹੱਦੀ ਇਲਾਕੇ ਨਾਲ ਸੰਬੰਧ ਰੱਖਦਾ, ਅਸੀਂ ਇਹਦੇ ਬਾਰੇ ਅਜੇ ਫੈਸਲਾ ਨਹੀਂ ਲੈ ਸਕਦੇ, ਅਸੀਂ ਸਮਾਂ ਸਾਨੂੰ ਸਮੇਂ ਦੇ ਅਨੁਸਾਰ ਲਵਾਂਗੇ ਉਚਿਤ ਸਮੇਂ ਆਉਣ ਤੇ। ਤੇ ਸੁਪਰੀਮ ਕੋਰਟ ਨੇ ਉਹਨਾਂ ਦੀ ਗੱਲ ਮੰਨ ਕੇ ਇਹ ਕਹਿਤਾ ਸੀਗਾ ਵੀ ਇਹ ਇਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਵੀ ਯਾਰ, ਉਹਨਾਂ ਨੇ ਇਹ ਕਹਿਤਾ ਸੀਗਾ ਵੀ ਛੇਤੀ ਲੈ ਲਿਓ ਫੈਸਲਾ, ਛੇਤੀ ਲੈ ਲਿਓ, ਬਜਾਏ ਕਿ ਆਪਣਾ ਡਿਸੀਜਨ ਸੁਣਾਉਣ ਦੇ।
ਹੂੰ
ਸੋ ਇਸ ਤਰ੍ਹਾਂ ਦਾ ਇੱਕ ਫੈਸਲਾ ਜਿੱਥੇ ਇੱਕ ਪਾਸੇ ਪੰਦਰਾਂ ਫਾਂਸੀਆਂ ਨੂੰ ਕਮਿਊਟ ਕੀਤਾ ਜਾ ਰਿਹਾ, ਇੱਕ ਪਾਸੇ ਕੇਂਦਰ ਸਰਕਾਰ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਉਚਿਤ ਮੌਕਾ ਆਉਣ ਤੇ ਫੈਸਲਾ ਲੈ ਲਓ, ਇਹ ਸਾਡਾ ਜਿਹੜਾ ਸਿਸਟਮ ਆ ਉਹਦੀ ਇੱਕ ਬਹੁਤ ਵੱਡੀ ਤਰਾਸਦੀ ਆ। ਤੇ ਇਹ ਫੈਸਲੇ ਦੇ ਵਿੱਚ ਤਿੰਨ ਜੱਜ ਸੀਗੇ, ਬੀ ਆਰ ਗਵਈ ਸੀਗਾ, ਵਿਕਰਮ ਨਾਥ ਸੀਗੇ ਤੇ ਸੰਜੇ ਕੌਲ ਸੰਜੇ ਕਰੋਲ ਸੀਗੇ, ਜਿਨ੍ਹਾਂ ਨੇ ਕਿ ਇਹ ਭਾਈ Rajoana ਦੇ ਉਸ ਚ ਮੰਨਣ ਤੋਂ ਇਨਕਾਰ ਕਰਤਾ ਸੀਗਾ। ਉਹਨਾਂ ਦੀ ਜਿਹੜੀ ਇਹ ਜਿਹੜੀ ਪਟੀਸ਼ਨ ਸੀਗੀ ਉਹਦੇ ਤੇ ਫਾਂਸੀ ਨੂੰ ਉਮਰ ਕੈਦ ਚ ਬਦਲਣ ਤੋਂ ਨਾ ਕਰਤੀ ਸੀਗੀ ਤੇ ਕੇਂਦਰ ਨੂੰ ਕਹਤਾ ਸੀਗਾ ਇਹਦੇ ਬਾਰੇ ਦੁਬਾਰਾ ਤੁਸੀਂ ਛੇਤੀ ਫੈਸਲਾ ਲੈ ਲਿਓ।
ਜੀ
ਸੋ ਇਸ ਦਾ ਹੈਗਾ। ਪਰ ਹੁਣ ਦੂਜੇ ਪਾਸੇ ਗੱਲ ਇਹ ਆ, ਜਦੋਂ ਆਪਾਂ ਪੰਥਕ ਹਲਕਿਆਂ ਦੀ ਗੱਲ ਕਰਦੇ ਹਾਂ, ਪੰਥਕ ਹਲਕਿਆਂ ਦੇ ਵਿੱਚ ਇਹ ਆ ਵੀ ਜਿਹੜੀ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਆ, ਉਹ ਪੰਜ ਮੈਂਬਰੀ ਕਮੇਟੀ 'ਚ ਜਾਂ ਤਾਂ ਬਾਦਲ ਦਲ ਦੇ ਬੰਦੇ ਆ, ਜਾਂ ਦਿੱਲੀ Akali Dal ਦੇ ਆ ਜਿਹੜੇ ਕਿ BJP ਦੇ ਮੈਂਬਰ ਆ, ਜਾਂ ਬਰਜਿੰਦਰ ਸਿੰਘ ਹਮਦਰਦ ਆ, ਜਾਂ ਉਹਨਾਂ ਦੀ ਭੈਣ ਆ।
ਹੂੰ
ਹੋਰ ਕੋਈ ਪੰਥਕ ਜਥੇਬੰਦੀ ਇਹਦੇ 'ਚ ਇਹਨਾਂ ਨੇ ਸ਼ਾਮਲ ਨਹੀਂ ਕਰੀ। ਤੇ ਇਹਨਾਂ ਨੇ ਫਿਰ ਜਿਹੜਾ ਮਾਰਚ ਵੀ ਵਾਪਸ ਲੈ ਲਿਆ। ਹੁਣ ਇਕੱਤੀ ਤਰੀਕ ਦਾ ਸਮਾਂ ਵੀ ਲੰਘ ਗਿਆ, ਇਕੱਤੀ ਤਰੀਕ ਦਾ ਸਮਾਂ ਵੀ ਲੰਘ ਗਿਆ। ਹੁਣ ਇਹ ਇਹਨਾਂ ਨੂੰ ਇਹ ਬੜੀ ਇਹਨਾਂ
ਐਡਵੋਕੇਟ ਸਾਹਿਬ ਐਡਵੋਕੇਟ ਸਾਹਿਬ ਐਡਵੋਕੇਟ ਸਾਹਿਬ ਦੱਸਿਓ ਕਿ ਇਕੱਤੀ ਤੱਕ ਜਿਹੜਾ ਅਲਟੀਮੇਟਮ ਸੀਗਾ ਜਾਂ ਤਰੀਕ ਫਿਕਸ ਕੀਤੀ ਗਈ ਸੀ, ਤੈਅ ਕੀਤੀ ਗਈ ਸੀ, ਇਕੱਤੀ ਤੱਕ ਕੀ ਹੋਣਾ ਸੀ, ਕਿਹੜੀ ਵੇਟ ਇੰਤਜ਼ਾਰ ਕੀਤੀ ਗਈ ਸੀ Jathedar ਸਾਹਿਬ ਵੱਲੋਂ? ਕਿਉਂਕਿ ਅੱਜ ਇਕੱਤੀ ਲੰਘ ਚੁੱਕੀ ਹੈ, ਨਵਾਂ ਸਾਲ ਚੱਲ।
ਦੇਖੋ ਇਹ ਇਹ Jathedar ਨੇ ਇਹਨਾਂ ਨੂੰ ਇਹ ਕਿਹਾ ਵੀ ਜਿਹੜੀ ਦੇਖੋ Jathedar ਨੇ ਇਹਨਾਂ ਨੂੰ ਕਿਹਾ ਸੀਗਾ ਵੀ ਇਕੱਤੀ ਤਰੀਕ ਤੱਕ ਜਿਹੜੀ, ਕਿਉਂਕਿ ਭਾਈ Rajoana ਨੇ ਕਿਹਾ ਸੀਗਾ ਵੀ ਅਪੀਲ ਵਾਪਸ ਲੈ ਲਓ, ਵੀ ਅਪੀਲ ਵਾਪਸ ਲੈ ਲਓ ਜੇ ਕੋਈ ਤੁਸੀਂ ਮਤਲਬ ਅਜੇ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ।
ਹੂੰ
ਤਾਂ ਇਹਨਾਂ ਨੇ ਜਦੋਂ ਉਹਨਾਂ ਨੇ ਮਤਲਬ ਇਹਨਾਂ ਦੇ ਸੱਦੇ ਤੇ, Jathedar ਦੇ ਸੱਦੇ ਤੇ ਆਪਣੀ ਭੁੱਖ ਹੜਤਾਲ ਖਤਮ ਕੀਤੀ ਆ, ਜਿਸ ਕਰਕੇ ਭੁੱਖ ਹੜਤਾਲ ਰੱਖੀ ਸੀਗੀ, ਤਾਂ ਉਹਨਾਂ ਨੇ ਉਸ ਵਕਤ ਅਸ਼ੋਰੈਂਸ ਦਿੱਤਾ ਵੀ SGPC ਨੂੰ ਕਿਹਾ ਸੀ ਵੀ ਇਕੱਤੀ ਤਰੀਕ ਤੱਕ ਤੁਸੀਂ ਯੋਗ ਕਾਰਵਾਈ ਕਰੋ ਇਹਦੇ ਬਾਰੇ, ਵੀ ਨਹੀਂ ਸਾਨੂੰ ਅਸੀਂ ਅਗਲਾ ਕੋਈ ਡਿਸੀਜਨ ਲੈਣਾ ਪਊਗਾ।
ਹੂੰ ਹੂੰ
ਪਰ ਹੁਣ ਉਹ ਅਗਲਾ ਡਿਸੀਜਨ ਲੈਣ ਤੋਂ ਪਹਿਲਾਂ ਹੀ ਇਕੱਤੀ ਤਰੀਕ ਤਾਂ ਲੰਘ ਗਈ। ਹੁਣ SGPC ਕਹਿ ਰਹੀ ਹੈ ਵੀ ਸਾਨੂੰ ਹੋਰ ਸਮਾਂ ਦਿੱਤਾ ਜਾਵੇ।
ਹੂੰ
ਉਹ SGPC ਸਮਾਂ, ਮੈਂ ਮੇਰਾ ਇਹ ਮੰਨਣਾ ਹੈ
ਨਹੀਂ ਐਡਵੋਕੇਟ ਸਾਹਿਬ, SGPC ਨੇ Akal Takht ਸਾਹਿਬ Jathedar ਤੋਂ ਗੁਜ਼ਾਰਿਸ਼ ਕੀਤੀ, ਗੁਹਾਰ ਲਗਾਈ ਹੈ ਨਾ ਵੀ ਸਾਨੂੰ ਸਮਾਂ ਹੋਰ ਦਿੱਤਾ ਜਾਵੇ।
ਜੀ।
ਹਾਂਜੀ ਹਾਂਜੀ ਹੁਣ SGPC ਨੇ Akal Takht ਸਾਹਿਬ ਦੇ Jathedar ਨੂੰ ਕਿਹਾ ਵੀ ਜਿਹੜਾ ਉਹਨਾਂ ਤੁਸੀਂ ਇਕੱਤੀ ਤਰੀਕ ਦਾ ਸਾਨੂੰ ਕਿਹਾ ਸੀਗਾ ਵੀ ਇਹਦੇ ਸੰਬੰਧ ਦੇ ਵਿੱਚ ਯੋਗ ਕਾਰਵਾਈ ਕਰੋ, ਵੀ ਅਸੀਂ ਸਾਡੀਆਂ ਕੋਸ਼ਿਸ਼ਾਂ ਜਾਰੀ ਆਂ, ਵੀ ਅਸੀਂ ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖੀਆਂ, ਪਰ ਪ੍ਰਧਾਨ ਮੰਤਰੀ ਦੇ ਚਿੱਠੀ ਦੇ ਜਵਾਬ ਦੇ ਵਿੱਚ ਇਹ ਆਇਆ ਵੀ ਤੁਸੀਂ ਗ੍ਰਹਿ ਮੰਤਰਾਲੇ ਨਾਲ ਜਿਹੜਾ ਸੰਬੰਧ ਸਥਾਪਿਤ ਕਰੋ।
ਹੂੰ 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 ਹੂੰ
ਹੁਣ ਗ੍ਰਹਿ ਮੰਤਰਾਲਾ ਤਾਂ ਜਵਾਬ ਦੇ ਚੁੱਕਿਆ ਲੋਕ ਸਭਾ ਦੇ ਵਿੱਚ, ਅਮਿਤ ਸ਼ਾਹ ਹੀ ਆ ਨਾ ਮੁਖੀ ਗ੍ਰਹਿ ਗ੍ਰਹਿ ਅਰੇ ਪਹਿਲੀ ਵਾਰ ਨਹੀਂ ਜਵਾਬ ਦਿਆ ਉਹਨਾਂ ਨੇ।
ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਜਦੋਂ ਪਹਿਲਾਂ ਜਦੋਂ ਇੱਕ ਵਾਰ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਜਿਹੜੇ ਸਮਾਗਮ ਸੀਗੇ ਸੁਲਤਾਨਪੁਰ ਲੋਧੀ, ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਖੁਦ ਆਏ ਸੀਗੇ, ਤਾਂ ਉਸ ਸਮੇਂ ਉਹਨਾਂ ਨੇ ਕਿਹਾ ਸੀਗਾ ਵੀ ਜੇ ਅੱਠ ਸਿੱਖ ਕੈਦੀਆਂ ਦੀ ਜਿਹੜੀ ਸਜ਼ਾ ਅਸੀਂ ਅਸੀਂ ਉਹਨਾਂ ਨੂੰ ਛੱਡਾਂਗੇ, ਬੰਦੀ ਰਿਹਾਈ ਕਰਾਂਗੇ ਤੇ ਭਾਈ Rajoana ਦੀ ਸਜ਼ਾ ਨੂੰ ਕਮਿਊਟ ਕਰਾਂਗੇ।
ਹੂੰ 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 ਹੂੰ
ਪਰ ਤੁਸੀਂ ਦੇਖੋ ਉਸ ਤੇ ਉਹ ਤੇ ਥੋੜੇ ਦਿਨਾਂ ਬਾਅਦ ਹੀ ਪਾਰਲੀਮੈਂਟ ਦੇ ਇਜਲਾਸ 'ਚ ਲੁਧਿਆਣੇ ਤੋਂ ਇੱਕ ਸੰਸਦ ਮੈਂਬਰ ਆ ਰਵਨੀਤ ਸਿੰਘ ਬਿੱਟੂ, ਜਿਹੜੇ ਬੇਅੰਤ ਸਿੰਘ ਦੇ ਪੋਤੇ ਆ, ਬੇਅੰਤ ਸਿੰਘ ਜਿਨ੍ਹਾਂ ਦਾ ਕਤਲ ਹੋਇਆ ਸੀਗਾ, ਉਹ ਐਮਪੀ ਆ, ਉਹਨਾਂ ਨੇ ਅਮਿਤ ਸ਼ਾਹ ਨੂੰ ਪੁੱਛਿਆ ਸੀਗਾ ਵੀ ਤੁਸੀਂ Rajoana ਦੇ ਕੇਸ ਦੇ ਵਿੱਚ ਕੀ ਕਰ ਰਹੇ ਹੋ, ਵੀ Rajoana ਦੇ ਕੇਸ Rajoana ਤੁਸੀਂ ਕੀ ਛੱਡਣ ਜਾ ਰਹੇ ਹੋ?
ਹੂੰ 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 ਹੂੰ
ਤਾਂ ਕਿਉਂਕਿ ਉਹ ਖਿਲਾਫ ਬੋਲ ਰਹੇ ਸੀਗੇ, ਤਾਂ ਉਹ ਕਹਿੰਦੇ ਅਸੀਂ ਕਿਸੇ ਵੀ ਕੈਦੀ ਛੱਡਣ ਨਹੀਂ ਜਾ ਰਹੇ ਕਿਸੇ ਨੂੰ ਵੀ।
ਹੂੰ ਜੀ ਜੀ ਜੀ।
ਉਹਨਾਂ ਨੇ ਉਸ ਸਮੇਂ ਵੀ ਜਵਾਬ ਦਿਆ ਸੀਗਾ ਇਹ ਤੇ ਪ੍ਰਧਾਨ ਮੰਤਰੀ ਦੇ ਅਸ਼ੋਰੈਂਸ ਤੋਂ ਬਾਅਦ, ਤੇ ਹੁਣ ਫੇਰ ਜਵਾਬ ਦਿਆ।
ਹੂੰ ਹੂੰ
ਹੁਣ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਵੀ ਤੁਸੀਂ ਗ੍ਰਹਿ ਮੰਤਰਾਲੇ ਨਾਲ ਗੱਲ, ਗ੍ਰਹਿ ਮੰਤਰਾਲਾ ਤਾਂ ਦੋ ਵਾਰ ਜਵਾਬ ਦੇ ਚੁੱਕਿਆ। ਇਹਦਾ ਮਤਲਬ ਆ ਵੀ ਪ੍ਰਧਾਨ ਮੰਤਰੀ ਨਾਲੋਂ ਵੀ ਜਿਹੜਾ ਵੱਡਾ ਸਿਸਟਮ ਆ ਜਿਹੜਾ ਉਹ ਸਾਡੇ ਗ੍ਰਹਿ ਮੰਤਰਾਲੇ ਦਾ, ਤੇ ਗ੍ਰਹਿ ਮੰਤਰਾਲਾ ਜਵਾਬ ਦੇ ਚੁੱਕਿਆ, ਪਰ ਸਾਡੀ ਜਿਹੜੀਆਂ ਪੰਥਕ ਕਮਜ਼ੋਰੀਆਂ ਕਰਕੇ, ਸਾਡਾ ਲੋਕਾਂ 'ਚ ਆਧਾਰ ਨਾ ਹੋਣ ਕਰਕੇ ਅਸੀਂ ਕੋਈ ਐਸਾ ਲੋਕ ਜਿਹੜਾ ਆਧਾਰ ਆ, ਲੋਕ ਜਿਹੜਾ ਰੋਹ ਆ, ਲੋਕ ਮੂਵਮੈਂਟ ਜਿਹਨੂੰ ਕਹਿੰਦੇ ਆ ਅਸੀਂ, ਉਹ ਅਸੀਂ ਖੜੀ ਨਹੀਂ ਕਰ ਸਕੇ, ਕਿਉਂਕਿ ਇਹਦੇ 'ਚ ਸਾਡੇ ਆਪਣੇ ਕਿਰਦਾਰ ਤੇ ਬਹੁਤ ਜ਼ਿਆਦਾ ਸ਼ੰਕੇ ਆ।
ਹੂੰ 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 ਹੂੰ
ਹੁਣੇ ਤੁਹਾਡੇ ਸਾਹਮਣੇ ਭਾਈ ਗੁਰਦੇਵ ਸਿੰਘ ਕੌਂਕੇ ਦਾ ਵੀ ਮਸਲਾ ਆ ਗਿਆ, ਭਾਈ ਗੁਰਦੇਵ ਸਿੰਘ ਕੌਂਕੇ ਦਾ ਸ਼ਰੇਆਮ ਪਤਾ ਲੱਗ ਗਿਆ ਵੀ ਵਕਤ ਦੀ ਅਕਾਲੀ ਸਰਕਾਰ ਇਹਨਾਂ ਨੇ ਇਸ ਰਿਪੋਰਟ ਨੂੰ ਦਬਾ ਕੇ ਰੱਖਿਆ ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨਾਲ ਹੀ ਇਹ ਆ ਗਿਆ ਵੀ ਜਿਹੜਾ ਜਿਨ੍ਹਾਂ ਨੇ ਉਹਨਾਂ ਤੇ ਤਸ਼ੱਦਦ ਕਰਿਆ ਸੀਗਾ ਉਹਨਾਂ ਨੂੰ ਅਹੁਦੇ ਵੀ ਦਿੰਦੇ ਰਹੇ, ਤੇ ਉਹਨਾਂ ਦੇ ਇੱਕ ਬੰਦੇ ਨੂੰ ਜਿਹਨੇ ਗੁਰਦੇਵ ਸਿੰਘ ਕੌਂਕੇ ਦੇ ਮੂੰਹ ਤੇ ਧੂੰਆਂ ਵੀ ਮਾਰਿਆ ਸੀਗਾ, ਤੇ ਉਸ ਨੂੰ ਇਹਨਾਂ ਨੇ ਡੀਜੀਪੀ ਵੀ ਲਾ ਕੇ ਰੱਖਿਆ।
ਹੂੰ ਹੂੰ
ਤੇ ਲੋਕ ਲੋਕਾਂ ਲੋਕ ਕਿੰਨੇ ਕੁ ਨਾਲ ਹੋਣਗੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਤੇ ਹੁਣ ਸਿਸਟਮ ਇਹ ਆ ਵੀ ਇਹ ਬੜੀ ਕੁੜਿੱਕੀ 'ਚ ਫਸ ਚੁੱਕੀ ਹੈ SGPC ਵੀ, ਤੇ Akal Takht ਸਾਹਿਬ ਦੇ Jathedar ਇਹਦੇ ਬਾਰੇ ਕੀ ਫੈਸਲਾ ਲੈਣਗੇ, ਜਿਹੜੀ ਕਿ ਮੇਰੇ ਹਿਸਾਬ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਠੋਸ ਫੈਸਲਾ ਲੈ ਸਕਦੇ ਆ, ਕਿਉਂਕਿ Akal Takht ਦੇ Jathedar ਸਾਹਿਬ ਤੱਕ ਕੋਈ ਫੈਸਲਾ ਮੈਨੂੰ ਨਹੀਂ ਲੱਗਿਆ ਵੀ ਕੋਈ ਇਸ ਤਰ੍ਹਾਂ ਦਾ ਠੋਸ ਫੈਸਲਾ ਲਿਆ ਹੋਊਗਾ ਉਹਨਾਂ ਨੇ।
ਐਡਵੋਕੇਟ ਸਾਹਿਬ, ਦੂਜੇ ਬੰਨੇ ਐਡਵੋਕੇਟ ਸਾਹਿਬ, ਦੂਜੇ ਬੰਨੇ ਕੇਸ ਸੁਪਰੀਮ ਕੋਰਟ ਦੇ ਵਿੱਚ ਵੀ ਹੈ ਸੁਣਵਾਈ ਅਧੀਨ, ਕਿੱਥੇ ਖੜਾ ਹੈ ਸੁਪਰੀਮ ਕੋਰਟ ਦਾ ਕੀ ਫੈਸਲਾ?
ਦੇਖੋ ਸੁਪਰੀਮ ਕੋਰਟ ਲਈ ਬਾਰੇ ਮੈਂ ਤੁਹਾਨੂੰ ਦੱਸ,
ਹੂੰ
ਹੁਣ ਸੁਪਰੀਮ ਕੋਰਟ ਦੇ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਵੀ ਸੁਪਰੀਮ ਕੋਰਟ ਦੇ ਵਿੱਚ SGPC ਨੇ ਇੱਕ ਪਟੀਸ਼ਨ ਪਾਈ ਸੀ ਜਿਹੜਾ ਦੋ ਹਜ਼ਾਰ ਚੌਦਾਂ ਦਾ ਫਾਂਸੀਆਂ ਨੂੰ ਉਮਰ ਕੈਦ ਚ ਬਦਲਣ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ, ਪਰ ਉਹਦੇ ਤੇ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਨੇ ਇਹ ਕਹਿਤਾ ਸੀਗਾ ਜਦੋਂ ਗ੍ਰਹਿ ਮੰਤਰਾਲੇ ਨੇ ਕਹਿਤਾ ਵੀ ਇਹਦੇ ਤੇ ਇਹ ਇੱਕ ਸਰਹੱਦੀ ਜ਼ਿਲ੍ਹਾ ਤੇ ਅਸੀਂ ਇਹਦੇ ਤੇ ਵਕਤ ਆਉਣ ਤੇ ਕਾਰਵਾਈ ਕਰਾਂਗੇ, ਤਾਂ ਇਹਨਾਂ ਨੇ ਕਹਿਤਾ ਸੀਗਾ ਵੀ ਇਹ ਇਹ ਗ੍ਰਹਿ ਮੰਤਰਾਲਾ ਦੇਖੂਗਾ, ਪਰ ਉਹਨਾਂ ਨੂੰ ਇਹ ਕਹਿਤਾ ਸੀਗਾ ਵੀ ਤੁਸੀਂ ਛੇਤੀ ਫੈਸਲਾ ਲੈ ਲਿਓ।
ਹੂੰ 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 ਹਾਂ ਜੀ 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 ਹੂੰ
ਭਾਵ ਇਹਨਾਂ ਨੇ ਜਿਹੜਾ ਉਹ ਫੈਸਲਾ ਸੀਗਾ ਪੀ ਸਵਾਤੀ ਨੇ ਪੰਦਰਾਂ ਫਾਂਸੀਆਂ ਵਾਲਾ ਕਮਿਊਟ ਕਰਨ ਲੱਗ ਰਿਹਾ ਸੀਗਾ, ਉਹਦੇ ਬਾਰੇ ਸੁਪਰੀਮ ਕੋਰਟ ਦੇ ਇਹਨਾਂ ਦੀ ਗੱਲ ਨਹੀਂ ਮੰਨੀ ਸੀ ਭਾਈ ਬਲਵੰਤ ਸਿੰਘ Rajoana ਦੇ ਕੇਸ, ਕਿਉਂਕਿ ਭਾਈ ਬਲਵੰਤ ਸਿੰਘ Rajoana ਨੇ ਹਾਈ ਕੋਰਟ ਦੇ ਵਿੱਚ ਵੀ ਕੋਈ ਅਪੀਲ ਕਰਨ ਤੋਂ ਇਨਕਾਰ ਕਰਤਾ ਸੀਗਾ, ਬਲਕਿ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਵੀ ਜਦੋਂ ਜਗਤਾਰ ਸਿੰਘ ਹਵਾਰਾ ਉਹਨਾਂ ਨੇ ਹਾਈ ਕੋਰਟ 'ਚ ਆਪਣੀ ਸਜ਼ਾ ਦੇ ਖਿਲਾਫ ਉਹਨਾਂ ਨੂੰ ਵੀ ਫਾਂਸੀ ਹੋਈ ਸੀਗੀ, ਉਹਨਾਂ ਨੇ ਅਪੀਲ ਕਰੀ ਸੀਗੀ ਹਾਈ ਕੋਰਟ, ਦੋਵਾਂ ਨੂੰ ਫਾਂਸੀ ਹੋਈ ਸੀਗੀਆਂ, ਬਾਕੀਆਂ ਨੂੰ ਉਮਰ ਕੈਦ, ਭਾਈ Rajoana ਤੇ ਭਾਈ ਜਗਤਾਰ ਸਿੰਘ ਹਵਾਰਾ।
ਹੂੰ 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 ਜੀ
ਭਾਈ ਜਗਤਾਰ ਸਿੰਘ ਹਵਾਰਾ ਨੇ ਹਾਈ ਕੋਰਟ 'ਚ ਅਪੀਲ ਕੀਤੀ ਸੀਗੀ, ਪਰ ਭਾਈ ਬਲਵੰਤ ਸਿੰਘ Rajoana ਨੇ ਕਿਹਾ ਸੀਗਾ ਵੀ ਮੈਂ ਕਿਉਂਕਿ ਭਾਰਤੀ ਨਿਜ਼ਾਮ ਦੇ ਵਿੱਚ ਯਕੀਨ ਨਹੀਂ ਰੱਖਦਾ, ਇਸ ਕਰਕੇ ਮੈਂ ਕੋਈ ਅਪੀਲ ਨਹੀਂ ਕਰਨੀ, ਮੇਰੀ ਸੁਣਵਾਈ ਜਿਹੜੀ ਆ ਉਹ ਵੱਖਰੇ ਤਰੀਕੇ ਗੱਲ ਕਰੀ ਜਾਵੇ, ਮੈਂ ਕੋਈ ਅਪੀਲ ਕਰ, ਤੇ ਉਹਦੀਆਂ ਦੀ ਸਜ਼ਾ ਬਹਾਲ ਰੱਖੀ ਸੀਗੀ ਹਾਈ ਕੋਰਟ ਨੇ, ਤੇ ਜਿਹਦੇ ਕਰਕੇ ਉਸ ਤੋਂ ਬਾਅਦ ਫਿਰ ਡੈਥ ਵਾਰੰਟ ਜਾਰੀ ਹੋ ਗਏ ਸੀਗੇ, ਤੁਹਾਨੂੰ ਪਤਾ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਜੋ Punjab ਦੇ ਵਿੱਚ ਵੱਡਾ ਅੰਦੋਲਨ ਛਿੜਿਆ, ਫਿਰ ਉਹ ਤੋਂ ਬਾਅਦ ਇੱਕ ਸਿੰਘ ਵੀ ਸ਼ਹੀਦ ਹੋਇਆ ਸੀਗਾ ਜਸਪਾਲ ਸਿੰਘ ਚੌੜ ਸਿੱਧਵਾਂ, ਉਸ ਤੋਂ ਇਹਦੀ ਫਾਂਸੀ ਰੁਕਵਾਉਂਦੇ ਵੇ, ਤੇ ਉਸ ਤੋਂ ਬਾਅਦ ਬਲਵੰਤ ਸਿੰਘ ਹੋਣੀ, ਇਹ ਸਾਰੇ SGPC ਵਾਲੇ, ਪ੍ਰਕਾਸ਼ ਸਿੰਘ ਬਾਦਲ ਹੋਣੀ SGPC ਵਾਲੇ ਗਏ ਸੀਗੇ, ਤੇ ਫਿਰ ਉਹਨਾਂ ਦੀ ਜਿਹੜੀ ਸਜ਼ਾ ਤੇ ਸਟੇ ਕਰਵਾ ਲਿਆ ਸੀਗੇ ਤੇ SGPC ਨੇ ਅਪੀਲ ਪਾਤੀ ਸੀਗੀ।
ਹੂੰ ਹਾਂ ਹੂੰ ਹਾਂ ਹੂੰ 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 ਹੂੰ
ਤੋਂ ਗੱਲ ਉੱਥੇ ਵੀ ਉੱਥੇ ਹੀ ਖੜੀ ਆ, ਜਿਹੜੀ ਦੋ ਹਜ਼ਾਰ ਬਾਰਾਂ ਦੀ ਸਿਚੁਏਸ਼ਨ ਸੀਗੀ ਅੱਜ ਵੀ ਉੱਥੇ ਹੀ ਆ, ਉਹਦੇ 'ਚ ਕੋਈ ਵੀ ਸੁਧਾਰ ਨਹੀਂ ਹੋਇਆ।
ਹੂੰ ਹੂੰ
ਤੇ ਅਸੀਂ ਲਗਾਤਾਰ ਚੁੱਪ ਬੈਠੇ ਰਹੇ ਅਪੀਲ ਪਾ ਕੇ, ਤੇ ਹੁਣ ਜਦੋਂ ਭਾਈ Rajoana ਨੇ ਭੁੱਖ ਹੜਤਾਲ ਦੀ ਗੱਲ ਕਰੀ ਆ ਤਾਂ ਉਸ ਤੋਂ ਬਾਅਦ ਸਰਗਰਮੀਆਂ ਦਿਖਾਈਆਂ, ਪਰ ਉਹ ਸਰਗਰਮੀਆਂ ਦੇ ਵਿੱਚ ਜਿਹੜੀ ਕਮੇਟੀ ਬਣਾਈ ਆ ਉਹ ਆਪਣੇ ਆਪ ਦੇ ਵਿੱਚ ਇੱਕ ਕੁਐਸਚਨ ਮਾਰਕ ਲੱਗਦਾ, ਉਹ ਤੇ ਲੰਮਾ ਉਹਦਾ ਆਲੋਚਨਾ ਹੁੰਦੀ ਰਹੀ ਆ। ਤੇ ਅਸੀਂ ਸਾਡੀ ਜਿਹੜੀ Akal Takht ਸਾਹਿਬ ਦੇ Jathedar ਆ, ਉਹਨਾਂ ਨੇ ਵੀ ਇਸ ਕਮੇਟੀ ਦਾ ਦਾਇਰਾ ਵਿਸ਼ਾਲ ਬਣਾਉਣ ਲਈ ਕੋਈ ਗੱਲ ਨਹੀਂ ਕੀਤੀ, ਤੇ ਹੁਣ ਉਹ ਕਿਸ ਤਰੀਕੇ ਨਾਲ ਇਸ ਨੂੰ ਡਿਸੀਜਨ ਲੈਣਗੇ, ਜਿਹੜਾ ਉਹਨਾਂ ਨੇ ਕਿਹਾ ਤਾਂ ਮੈਂ ਸਖਤ ਫੈਸਲਾ ਲਊਂਗਾ, ਇਹ ਸਮਾਂ ਦੱਸੂਗਾ ਵੀ ਸਖਤ ਫੈਸਲਾ ਲੈਂਦੇ ਆ ਜਾਂ ਜਿਵੇਂ ਪਹਿਲਾਂ ਹੀ ਪਹਿਲਾਂ ਵਰਗੇ ਫੈਸਲੇ ਹੁੰਦੇ ਆ, ਜੋ ਪੰਥ ਨੂੰ ਪਤਾ ਹੈ ਉਹ ਸਭ ਦੇ ਸਾਹਮਣੇ ਆ, ਤੇ ਕਿੱਡਾ ਕੁ ਹੁਣ ਇਹਨਾਂ ਦਾ ਲੋਕਾਂ ਦਾ ਆਧਾਰ ਆ ਇਹ ਵੀ ਸਭ ਦੇ ਸਾਹਮਣੇ ਆ। ਹੁਣ ਜਿਹੜੀ ਆ SGPC ਲਈ ਵੀ ਤੇ ਦੂਜੇ ਪਾਸੇ ਇਹ Akal Takht ਦੇ Jathedar ਲਈ ਬਹੁਤ ਹੀ ਜਿਹੜਾ ਮੈਂ ਇਹ ਕਹਿ ਸਕਦਾ ਬਹੁਤ ਹੀ ਗੁੰਝਲ ਭਰਿਆ ਤੇ ਬੜਾ ਸੰਕਟ ਭਰਿਆ ਸਮਾਂ ਹੈ ਕਿ ਦੂਜੇ, ਕਿਉਂਕਿ ਇਹ ਵਾਅਦਾ ਕਰ ਚੁੱਕੇ ਆ ਭਾਈ ਬਲਵੰਤ ਸਿੰਘ Rajoana ਨਾਲ, ਉਧਰ ਬਲਵੰਤ ਸਿੰਘ Rajoana ਲਗਾਤਾਰ ਦਬਾਅ ਪਾ ਰਿਹਾ ਵੀ ਮੇਰੀ ਅਪੀਲ ਵਾਪਸ ਲਓ। ਹੁਣ ਇਹ ਜੇ ਅਪੀਲ ਵਾਪਸ ਲੈਂਦੇ ਆ ਤਾਂ ਵੀ ਮਰਦੇ ਆ, ਉਧਰ ਕੁਛ ਸੁਣਵਾਈ ਨਹੀਂ ਹੋ ਰਹੀ।
ਹੂੰ
ਹੁਣ ਦੇਖਣ ਵਾਲਾ ਸਮਾਂ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਇਹ ਹਾਲਾਤ ਕਿਹੜੇ ਪਾਸੇ ਨੂੰ ਮੋੜਾ ਲੈ ਰਹੇ ਆ। ਤੇ ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਦੁਆ ਕਰ ਸਕਦਾ ਵੀ ਭਾਈ ਬਲਵੰਤ ਸਿੰਘ Rajoana ਦੀ ਸਜ਼ਾ ਮਨਸੂਖ ਹੋਵੇ ਤੇ ਸਾਰੇ ਜਿਹੜੇ ਕੈਦੀ ਆ ਉਹ ਜਲਦ ਤੋਂ ਜਲਦ ਆਪਣਾ ਬਾਹਰ ਆਉਣ, ਕਿਉਂਕਿ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ। ਪਰ ਇਹਦੇ ਲਈ ਪੰਥਕ ਸਫਾਂ ਨੂੰ, Akal Takht ਨੂੰ ਚਾਹੀਦਾ ਆਪਣੀਆਂ ਜਿਹੜੀਆਂ ਇੱਕ ਦਲ ਦੀਆਂ ਗੱਲਾਂ ਛੱਡ ਕੇ ਸਾਰੀਆਂ ਜਿਹੜੀਆਂ ਪੰਥਕ ਜਥੇਬੰਦੀਆਂ ਉਹਨਾਂ ਦਾ ਸਹਿਯੋਗ ਪ੍ਰਾਪਤ ਕਰੇ, ਜੇ ਉਹ ਸਿਰ ਦਾ ਨਹੀਂ ਅਸੀਂ ਸਮਝ ਸਕਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਕਿਹੜਾ ਭਾਣਾ ਵਾਪਰਨ ਜਾ ਰਿਹਾ।
ਬਿਲਕੁਲ ਬਿਲਕੁਲ ਇਹ ਸਨ ਸਾਡੇ ਨਾਲ ਉੱਘੇ ਵਕੀਲ ਐਡਵੋਕੇਟ ਅਭਿਜੀਤ ਸਿੰਘ ਬਰਾੜ, ਜਿਨ੍ਹਾਂ ਨੇ ਜਿਹੜਾ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇੱਕ ਸ੍ਰੀ Akal Takht ਸਾਹਿਬ ਦੇ Jathedar ਸਾਹਿਬ ਨੂੰ ਗੁਹਾਰ ਲਗਾਈ ਹੈ ਭਾਈ Rajoana ਮਾਮਲੇ ਦੇ ਸਬੰਧ ਦੇ ਵਿੱਚ। ਹੁਣ ਅੱਗੇ ਮਾਮਲਾ ਕਿਸ ਪਾਸੇ ਕਰਵਟ ਲੈਂਦਾ, ਉਹ ਵੇਖਣ ਵਾਲੀ ਗੱਲ ਹੋਵੇਗੀ। ਸੋ ਬਰਾੜ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
e-Mission Punjabi.